ਮੈਂ ਈਰਾਨ ਦਾ ਵਿਜ਼ਿਟਿੰਗ ਪ੍ਰੋਫੈਸਰ ਹਾਂ, ਈਰਾਨ ਦੀਆਂ ਯੂਨੀਵਰਸਿਟੀਆਂ ਦਾ ਦੌਰਾ ਕਰਦਾ ਰਹਿਣਾ। ਮੈਨੂੰ ਈਰਾਨ ਦੇ ਪ੍ਰੋਫੈਸਰ ਦੱਸਦੇ ਨੇ, ਕਹਿੰਦੇ ਅਸੀਂ ਤੁਹਾਡਾ ਵੀ ਇਤਿਹਾਸ ਜਾਣਿਆ, ਅਸੀਂ ਆਪਣਾ ਵੀ ਇਤਿਹਾਸ ਪੜ੍ਹਦੇ ਹਾਂ। ਉਹ ਕਹਿੰਦੇ ਤੁਸੀਂ ਦੇਖੋ, ਪਤਾ ਨਹੀਂ ਸਾਨੂੰ ਕੀ ਹੋ ਗਿਆ, ਸਾਡੇ ਬਾਰਾਂ ਇਮਾਮ ਸਨ, ਬਾਰਾਂ ਦੇ ਬਾਰਾਂ ਸ਼ਹੀਦ ਹੋਏ, ਇੱਕ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ। ਅਸੀਂ ਬਾਰਾਂ ਦੀਆਂ ਸ਼ਹਾਦਤਾਂ ਮਨਾਉਂਦੇ ਹਾਂ ਸਾਲ 'ਚ ਬਾਰਾਂ ਵਾਰੀ। ਉਹਨਾਂ ਦੇ ਜਨਮ ਵੀ ਤਾਂ ਹੋਏ ਸੀ, ਅਸੀਂ ਜਨਮ ਦਿਨ ਨਹੀਂ ਮਨਾਉਂਦੇ ਕਿਉਂਕਿ ਸਾਡਾ ਰੋਣ ਨੂੰ ਜੀ ਕਰੀ ਜਾਂਦਾ। ਕਹਿੰਦਾ ਤੁਸੀਂ ਦੇਖਿਓ, ਸਾਡੀਆਂ ਕੁੜੀਆਂ ਬੱਚੇ ਬਾਹਰ ਬੈਠੇ ਨੇ ਪਾਰਕਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ, ਕੰਨਾਂ ਤੇ ਮੋਬਾਈਲ ਲਾਇਆ ਹੋਇਆ, ਸ਼ਹੀਦ ਹਸਨ ਤੇ ਹੁਸੈਨ ਦੇ ਮਰਸੀਏ ਸੁਣਦੇ ਰਹਿੰਦੇ ਨੇ ਤੇ ਰੋਂਦੇ ਰਹਿੰਦੇ ਨੇ। ਐਉਂ ਲੱਗਣ ਲੱਗ ਗਿਆ ਸਾਨੂੰ ਸਾਰਿਆਂ ਨੂੰ ਵੀ ਜੇ ਅਸੀਂ ਹੱਸ ਖੇਡਣ ਹੱਸਣ ਖੇਡਣ ਲੱਗੇ ਤਾਂ ਰੱਬ ਨਾਰਾਜ਼ ਹੋ ਜੂ। ਰੱਬ ਉਹਨਾਂ ਤੇ ਖੁਸ਼ ਹੁੰਦਾ ਜਿਹੜੇ ਰੋਂਦੇ ਰਹਿੰਦੇ ਨੇ। ਉਹ ਕਹਿੰਦੇ ਇੱਕਦਮ ਉਲਟ ਹੈ ਖਾਲਸਾ ਪੰਥ, ਜੇ ਖੁਸ਼ੀ ਹੈ ਤਾਂ ਵੀ ਆਨੰਦ ਦਾ ਆਨੰਦ ਸਾਹਿਬ ਦਾ ਪਾਠ, ਜੇ ਗਮੀ ਹੈ ਤਾਂ ਵੀ ਆਨੰਦ ਸਾਹਿਬ ਦਾ ਪਾਠ। ਸੋ ਇੱਥੇ ਇਸ ਇਸ ਖਾਨਦਾਨ ਚ ਦਸਮ ਪਾਤਸ਼ਾਹ ਦੇ ਚ ਸੋਗ ਨਹੀਂ ਹੈ। ਹਰਖ ਅਨੰਤ, ਹਰਖ ਮੈਨੇ ਖੁਸ਼ੀ, ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ।